Tiwana Radio ਦੇ ਸਤਿਕਾਰਤ ਸਰੋਤੇ, ਮੈਂ ਪੜ੍ਹ ਕੇ ਹੈਰਾਨ ਰਹਿ ਗਿਆ ਕਿ ਰੋਜ਼ ਪੰਜਾਬ ਦੇ ਵਿੱਚ 850 ਪੰਜਾਬੀਆਂ ਨੂੰ ਕੁੱਤੇ ਵੱਢ ਲੈਂਦੇ ਨੇ। ਅੰਮ੍ਰਿਤਸਰ ਦੇ ਵਿੱਚ ਡੌਗ ਬਾਈਟ ਦੇ ਸਭ ਤੋਂ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ ਨੇ। ਹਾਲਾਂਕਿ ਸਰਕਾਰ ਹਰ ਕੁੱਤੇ ਦੇ ਵੱਢਣ ਵਾਲੇ ਪੀੜਤ ਨੂੰ 20,000 ਤੱਕ ਮੁਆਵਜ਼ਾ ਦੇਵੇਗੀ। ਸੋ ਅਵਾਰਾ ਕੁੱਤਿਆਂ ਦੇ ਮਾਮਲੇ 'ਚ ਜਿਸ ਤਰ੍ਹਾਂ ਗੱਲਾਂ ਚੱਲੀਆਂ ਨੇ ਕਿ ਇਹ ਜਿਹੜੀਆਂ ਮੌਤਾਂ ਨੇ, ਇਹ ਮਰਨ ਲਿਖਾਏ ਮੰਡਲ ਮੇ ਆਏ ਕਹਿ ਕੇ ਅਸੀਂ ਪਾ ਦਿੰਦੇ ਹਾਂ। ਦੁਨੀਆ ਭਰ ਦੇ ਵਿੱਚ ਹਲਕਾਅ ਨਾਲ ਹੋਣ ਵਾਲੀਆਂ ਮੌਤਾਂ ਦਾ 35% ਮੌਤਾਂ ਸਾਡੇ ਭਾਰਤ 'ਚ ਹੁੰਦੀਆਂ ਨੇ। 2004 ਦੇ ਅੰਕੜੇ ਨੇ ਕਿ 20,500 ਬੰਦਾ ਹਲਕਾਅ ਨਾਲ ਇੰਡੀਆ 'ਚ ਮਰਿਆ। ਆਹ ਦਿੱਲੀ ਦੇ ਵਿੱਚ ਕੀ ਤੁਸੀਂ ਵੇਖੋ ਕਿ ਹਰ ਜਗ੍ਹਾ 'ਤੇ। ਹੁਣ ਇਹ ਜਿਹੜਾ ਅੰਕੜਾ ਹੈ, ਇਹ ਪੰਜਾਬ ਦੇ ਸਿਹਤ ਅਤੇ ਪਰਿਵਾਰ ਕਲਿਆਣ ਵਿਭਾਗ ਦੀ ਰਿਪੋਰਟ ਹੈ, ਜਿਸ ਮੁਤਾਬਕ ਸਾਲ 2024 ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 2,13,531 ਕੁੱਤੇ ਦੇ ਕੱਟਣ ਦੇ ਮਾਮਲੇ ਦਰਜ ਹੋਏ ਨੇ, ਜਦੋਂ ਕਿ 2023 ਦੇ ਵਿੱਚ ਇਸ ਤੋਂ ਥੋੜ੍ਹਾ ਜਿਹਾ ਘੱਟ ਸੀ। ਉਦੋਂ 2,02,439 23 ਦੇ ਵਿੱਚ ਅਤੇ 24 ਦੇ ਵਿੱਚ 2,13,000, ਯਾਨੀ ਕਿ 9,000 ਮਾਮਲਾ ਵੱਧ ਗਿਆ ਇੱਕ ਸਾਲ ਦੇ ਵਿੱਚ। ਸੋ ਇਹ ਗਿਣਤੀ ਬੀਤੇ 3 ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਆ। ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਦੇਸ਼ ਭਰ ਦੇ ਵਿੱਚ ਡੌਗ ਲਵਰ ਪ੍ਰਦਰਸ਼ਨਾਂ 'ਤੇ ਉਤਰ ਆਏ ਨੇ। ਅਵਾਰਾ ਕੁੱਤਿਆਂ ਨੂੰ ਲੈ ਕੇ ਆਮ ਜਨਤਾ ਦੋ ਹਿੱਸਿਆਂ 'ਚ ਵੰਡ ਗਈ ਹੈ। ਇੱਕ ਜੋ ਕੁੱਤਿਆਂ ਨੂੰ ਹਟਾਉਣ ਦੇ ਹੱਕ 'ਚ ਨੇ, ਦੂਸਰੇ ਜੋ ਸੁਪਰੀਮ ਕੋਰਟ ਦੇ ਫੈਸਲੇ ਦਾ ਸਮਰਥਨ ਕਰ ਰਹੇ ਨੇ। ਇਸ ਦੌਰਾਨ ਸਰਕਾਰਾਂ ਆਪਣਾ ਵੋਟ ਬੈਂਕ ਦੇਖਦੀਆਂ ਨੇ, ਆਪਣੇ ਕਰਤੱਵਾਂ ਤੋਂ ਭੱਜਦੀਆਂ ਦਿਖ ਰਹੀਆਂ ਨੇ। ਮਾਝੇ ਦੇ ਵਿੱਚ ਕੁੱਤਿਆਂ ਦੇ ਵੱਢਣ ਦੇ ਸਭ ਤੋਂ ਜ਼ਿਆਦਾ ਮਾਮਲੇ ਨੇ। ਪੰਜਾਬ ਦੀਆਂ ਕਈ ਨਗਰ ਨਿਗਮਾਂ, ਕਈ ਕੌਂਸਲਾਂ ਕੁੱਤਿਆਂ ਦੀ ਨਸਬੰਦੀ ਦੇ ਪ੍ਰੋਜੈਕਟ ਸ਼ੁਰੂ ਕਰ ਰੱਖੇ ਨੇ। ਇਸ ਦੇ ਵਿੱਚ ਕੁੱਤਿਆਂ ਦੀ ਵਾਧੇ ਦੇ ਵਿੱਚ ਮਾਮੂਲੀ ਕਮੀ ਕਹਿਣ ਨੂੰ ਆ, ਪਰ ਹੈ ਨਹੀਂ। ਜਿਸ ਦੌਰਾਨ ਸੜਕਾਂ 'ਤੇ ਜ਼ਿਆਦਾ ਤੋਂ ਜ਼ਿਆਦਾ ਕੁੱਤੇ ਗਲੀਆਂ 'ਚ ਘੁੰਮਦੇ ਨਜ਼ਰ ਆਉਂਦੇ ਨੇ। ਅਧਿਕਾਰਤ ਅੰਕੜਿਆਂ ਦੇ ਮੁਤਾਬਕ 2025 ਦੇ ਵਿੱਚ ਜੁਲਾਈ ਮਹੀਨੇ ਤੱਕ ਅੰਮ੍ਰਿਤਸਰ ਦੇ ਵਿੱਚ 29,504 ਮਾਮਲੇ ਜ਼ਿਲ੍ਹੇ 'ਚ ਸਾਹਮਣੇ ਆਏ ਨੇ। ਪੂਰੇ 'ਚ 29,000 ਮਾਮਲਾ ਇਸ ਸਾਲ ਦੇ 7 ਮਹੀਨਿਆਂ ਦੇ ਦੌਰਾਨ। ਹਾਲਾਂਕਿ 24 ਦੇ ਨਾਲੋਂ, 23 ਦੇ ਨਾਲੋਂ 24 'ਚ 13-14 ਹਜ਼ਾਰ ਕੁੱਤਿਆਂ ਦੇ ਵੱਢਣ ਦੇ, ਡੌਗ ਬਾਈਟ ਦੇ ਮਾਮਲੇ ਜ਼ਿਆਦਾ ਸੀ। ਹੁਣ ਅੰਮ੍ਰਿਤਸਰ ਦੇ ਵਿੱਚ ਤੁਸੀਂ ਵੇਖੋ ਕਿ 7 ਮਹੀਨਿਆਂ ਦੇ ਦੌਰਾਨ ਜੁਲਾਈ ਤੱਕ 29,504 ਅੰਮ੍ਰਿਤਸਰੀ ਮਝੈਲਾਂ ਨੂੰ ਕੁੱਤਿਆਂ ਨੇ ਵੱਢ ਲਿਆ। ਪਿੱਛੇ ਲੁਧਿਆਣਾ ਵੀ ਨਹੀਂ, ਲੁਧਿਆਣਾ ਦੂਸਰੇ ਸਥਾਨ 'ਤੇ ਹੈ, ਜਿੱਥੇ 21,777 ਲੁਧਿਆਣਵੀ ਕੁੱਤੇ ਦੇ ਵੱਢੇ ਹੋ ਗਏ ਨੇ। ਘੱਟ ਪਟਿਆਲਾ ਵੀ ਨਹੀਂ, ਸਾਡੇ ਆਪਣੇ ਪਟਿਆਲਾ ਸ਼ਹਿਰ 'ਚ ਵੀ 14,120 ਮਾਮਲੇ ਦਰਜ ਹੋ ਗਏ ਨੇ ਕੁੱਤਿਆਂ ਦੇ ਵੱਢਣ ਦੇ। ਡਰ ਅਤੇ ਖਤਰੇ ਦੇ ਨਾਲ ਇਹ ਹਮਲਾ ਕਰਦੇ ਨੇ, ਅਗਰੈਸਿਵ ਹੋ ਕੇ ਕਰਦੇ ਨੇ। ਕੁਝ ਲੋਕ ਕਹਿੰਦੇ ਭੁੱਖ ਅਤੇ ਖਾਣਾ ਨਾ ਮਿਲਣ 'ਤੇ ਹਮਲਾਵਰ ਹੁੰਦੇ ਨੇ। ਨਹੀਂ, ਭੁੱਖਾ ਕੁੱਤਾ ਕਦੇ ਵੀ ਹਮਲਾ ਨਹੀਂ ਕਰਦਾ, ਰੱਜੇ ਹੋਏ ਵੀ ਕਰਦੇ ਨੇ। ਜਦੋਂ ਇਹ ਦੋ ਚਾਰ ਇਕੱਠੇ ਹੋ ਜਾਂਦੇ ਨੇ ਨਾ, ਜਿਵੇਂ ਕਹਿੰਦੇ ਨੇ ਦੂਜਾ ਰਲਿਆ ਕੰਮ ਗਲਿਆ, ਜਦੋਂ ਇਕੱਲਾ ਹੁੰਦਾ ਤਾਂ ਕੁੱਤਾ ਚੱਡਿਆਂ 'ਚ ਪੂੰਛ ਦੇ ਕੇ ਭੱਜ ਲੈਂਦਾ। ਜਦੋਂ ਕੁੱਤਾ ਸਾਥੀ ਕੁੱਤੇ ਨੂੰ ਵੇਖਦਾ ਤਾਂ ਕੁੱਤਾ ਸ਼ੇਰ ਹੋ ਜਾਂਦਾ। ਹਰ ਕੁੱਤਾ ਆਪਣੀ ਗਲੀ 'ਚ ਸ਼ੇਰ ਹੁੰਦਾ। ਤੁਸੀਂ ਦੂਰੋਂ ਦਵਲ ਕੇ ਲਿਆਓ, ਜਦੋਂ ਉਹਦੀ ਗਲੀ ਆ ਗਈ ਉਹਨੇ ਪੈਰ ਅੜਾ ਕੇ ਖੜ੍ਹ ਜਾਣਾ ਕਿ ਆ ਜਾ। ਸੋ ਜਦੋਂ ਇਹ ਝੁੰਡਾਂ ਦੇ ਵਿੱਚ ਹੁੰਦੇ ਨੇ ਨਾ, ਫਿਰ ਖਰਮਸਤੀ ਕਰਦੇ ਨੇ। ਜਦੋਂ ਕੁੱਤੇ ਕਤੀੜ ਬਣ ਜਾਂਦੇ ਨੇ ਤੇ ਇਹ ਅੱਤਵਾਦੀ ਬਣ ਜਾਂਦੇ ਨੇ। ਇਸ ਦੌਰਾਨ ਬਿਮਾਰ ਹੋਣ 'ਤੇ ਵੀ ਇਹ ਬੇਕਾਬੂ ਹੁੰਦੇ ਨੇ। ਅਗਰ ਉਹਨਾਂ ਨੂੰ ਡਰਾਇਆ ਜਾਏ ਤਾਂ ਅਗਰੈਸਿਵ ਹੋ ਜਾਂਦੇ ਨੇ। ਨਹੀਂ, ਇੱਟ ਕੁੱਤੇ ਦਾ ਵੈਰ ਹੈ। ਆਹ ਸਾਡੇ ਕੁਝ ਰਿਸ਼ਤੇਦਾਰਾਂ ਨੇ ਕੁੱਤੇ ਰੱਖੇ ਆ, ਕਈ ਵਾਰੀ ਜਾਈਦਾ ਧਰਤੀ ਨੂੰ ਹੱਥ ਪਾਈਦਾ ਅਤੇ ਉਹ ਪਾਲਤੂ ਕੁੱਤੇ ਵੀ ਡਰ ਕੇ ਭੱਜਦੇ ਨੇ ਕਿ ਜੇ ਧਰਤੀ ਨੂੰ ਹੱਥ ਪਾਇਆ ਕੁਛ ਚੱਕ ਕੇ ਮਾਰੂ। ਤੁਹਾਡੇ ਹੱਥ 'ਚ ਜੇ ਕੁਛ ਵੀ ਨਹੀਂ, ਇੱਕ ਵਾਰੀ ਤੁਸੀਂ ਧਰਤੀ ਨੂੰ ਹੱਥ ਪਾ ਲਿਆ ਨਾ, ਕੁੱਤੇ ਨੂੰ ਲੱਗਦਾ ਕਿ ਲੈ ਮੇਰੇ ਇੱਟ ਪਈ ਸਹੀ। ਇਸੇ ਕਰਕੇ ਇੱਟ ਕੁੱਤੇ ਦਾ ਵੈਰ ਹੈ। ਸੋ ਇਸ ਕਰਕੇ ਬੱਚਿਆਂ 'ਤੇ ਹਮਲਾ ਕਰਦੇ ਨੇ। ਤੇਜ਼ ਆਵਾਜ਼ ਦੇ ਵਿੱਚ ਅਚਾਨਕ ਹਰਕਤ ਤੋਂ ਘਬਰਾ ਕੇ ਵੀ ਇਹ ਕੱਟਦੇ ਨੇ। ਤੁਸੀਂ ਤੁਰੇ ਜਾਂਦੇ ਹੋ, ਅਚਾਨਕ ਤੁਸੀਂ ਸਾਹਮਣੇ ਆ ਗਏ ਤਾਂ ਕੁੱਤੇ ਤੁਹਾਡਾ ਬੁਰਕ ਵੱਢਦੇ ਨੇ। ਅੱਤ ਦੀ ਗਰਮੀ ਤੋਂ ਪਰੇਸ਼ਾਨ ਹੋ ਕੇ ਵੀ ਕੁੱਤੇ ਹਮਲਾ ਕਰਦੇ ਨੇ। ਆਹ ਜਿਹੜੀਆਂ ਸਿਆਸਤਦਾਨਾਂ ਨੇ ਇੰਟਰਲੋਕ ਟਾਈਲਾਂ ਲਾ ਦਿੱਤੀਆਂ ਨਾ ਕਿ ਗਲੀਆਂ ਦੇ ਅਖੀਰ ਤੱਕ ਫਰਸ਼ 'ਤੇ ਟਾਈਲਾਂ ਹੀ ਟਾਈਲਾਂ ਲਾ ਦਿਓ, ਸੜਕਾਂ 'ਤੇ ਜਦੋਂ ਇਹ ਤੁਰਦੇ ਨੇ ਤਪਦੀਆਂ ਦੁਪਹਿਰਾਂ ਦੇ ਵਿੱਚ, ਫਿਰ ਜਦੋਂ ਇਹਨਾਂ ਦੇ ਪੈਰ ਮੱਚਦੇ ਨੇ ਅਤੇ ਇਹਨਾਂ ਨੂੰ ਬੈਠਣ ਨੂੰ ਛਾਂ ਕਿਤੇ ਨਹੀਂ ਮਿਲਦੀ, ਉਦੋਂ ਵੀ ਇਹ ਹਲਕਦੇ ਨੇ। ਸੋ ਇਸ ਸੰਬੰਧੀ Animal Welfare Board of India ਨੇ 17 ਜੁਲਾਈ ਨੂੰ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪੱਤਰ ਲਿਖ ਕੇ ਮਾਦਾ ਕੁੱਤਿਆਂ ਦੀ ਨਸਬੰਦੀ ਨੂੰ ਪ੍ਰਾਥਮਿਕਤਾ ਦੇਣ ਦੀ ਸਲਾਹ ਦਿੱਤੀ ਹੈ। ਤੁਸੀਂ ਵੇਖੋ ਕਿ ਰਾਜਾਂ ਨੂੰ ਕੀ ਕਦਮ ਚੁੱਕਣ ਦੀ ਸਲਾਹ ਦੇ ਰਹੇ ਨੇ। Animal Welfare Board of India ਨੇ 17 ਜੁਲਾਈ ਨੂੰ ਸਾਰੇ ਹੀ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪੱਤਰ ਲਿਖਿਆ ਕਿ ਜਿਹੜੇ ਕੁੱਤੇ ਨੇ, ਮਰਦ ਕੁੱਤੇ ਨੇ ਜੇ ਕਹਿ ਲਈਏ, ਮਾਦਾ ਕੁੱਤੇ ਨੇ ਜਿਹੜੇ, ਉਹਨਾਂ ਦੀ ਨਸਬੰਦੀ ਨੂੰ ਪਹਿਲ ਦਿਓ। ਮਤਲਬ ਉਲਟੀ ਗੰਗਾ ਪਹੋਏ ਨੂੰ, ਉਲਟੇ ਬਾਂਸ ਬਰੇਲੀ ਨੂੰ। ਸੋ ਇਸ ਐਨੀਮਲ ਬੋਰਡ ਕਹਿੰਦਾ ਕਿ ਬੱਚਿਆਂ ਅਤੇ ਬਜ਼ੁਰਗਾਂ ਦੀ ਸੁਰੱਖਿਆ ਦੇ ਲਈ ਕੁੱਤਿਆਂ ਦਾ ਟੀਕਾਕਰਨ ਦੇ ਕਦਮ ਉਠਾਓ। ਐਕਸਪਰਟਾਂ ਦਾ ਕਹਿਣਾ ਕਿ 70% ਕੁੱਤਿਆਂ ਦੀ ਨਸਬੰਦੀ ਉਹਨਾਂ ਦੀ ਆਬਾਦੀ 'ਤੇ ਕੰਟਰੋਲ ਕਰ ਸਕਦੀ ਹੈ, ਲੇਕਿਨ ਸਰਕਾਰ ਦੇ ਅੰਕੜੇ ਫੂਕ ਹੋ ਗਏ ਨੇ। ਹੁਣ ਤੁਸੀਂ ਵੇਖੋ ਕਿ ਐਨੀਮਲ ਵੈਲਫੇਅਰ ਬੋਰਡ ਦੇ ਵਿੱਚ ਪਤਾ ਨਹੀਂ ਕਿੱਦਾਂ ਦੇ ਲਾਹਨਤੀ ਲੋਕ ਬੈਠੇ ਨੇ। ਇਹ ਕਹਿੰਦੇ ਨੇ ਕਿ ਕੁੱਤਿਆਂ ਦੀ ਨਸਬੰਦੀ ਨੂੰ ਪਹਿਲ ਦਿਓ। ਓਏ ਹਰਾਮ ਦਿਓ, ਮਾਫ ਕਰਨਾ, ਇਹ ਲਫ਼ਜ਼ ਤੁਹਾਡੇ ਮੇਰੇ ਮੂੰਹੋਂ ਨਿਕਲਦੇ ਨੇ ਸਵੇਰੇ ਸਵੇਰੇ। 70% ਕੁੱਤਿਆਂ ਨੂੰ ਤੁਸੀਂ ਸਟਰਲਾਈਜ਼ ਕਰ ਦਿਓ, ਜਿਹੜੇ 30 ਰਹਿ ਗਏ, ਮੰਨ ਲੈ ਕਿ 100 ਕੁੱਤਾ ਹੈ, 100 ਦੇ ਵਿੱਚੋਂ ਤੁਸੀਂ 70 ਨੂੰ ਸਟਰਲਾਈਜ਼ ਕਰ ਦਿੱਤਾ, ਜਿਹੜੇ 30 ਰਹਿ ਗਏ ਉਹਨਾਂ ਨੇ 30% ਜਿਹੜੀਆਂ ਕੁੱਤੀਆਂ ਨੇ ਨਾ, ਉਹਨਾਂ ਨਾਲ ਮੀਟਿੰਗ ਕਰਕੇ 7-7 ਕਤੂਰੇ ਜੰਮ ਦੇਣੇ ਨੇ। ਹੋਣਾ ਇਹ ਚਾਹੀਦਾ ਕਿ ਨਸਬੰਦੀ ਨਹੀਂ ਨਲਬੰਦੀ ਹੋਣੀ ਚਾਹੀਦੀ ਹੈ, ਪਰ ਐਨੀਮਲ ਵੈਲਫੇਅਰ ਬੋਰਡ ਸਾਰੇ ਸੂਬਿਆਂ ਨੂੰ ਇਹ ਹੁਕਮ ਸੁਣਾਉਂਦਾ, ਪਤਾ ਨਹੀਂ ਕਿਉਂਕਿ ਉਹ ਲੋਕ ਪ੍ਰੈਕਟੀਕਲ ਨਹੀਂ ਹੈ।
ਕਦੇ ਜ਼ਮੀਨ 'ਤੇ ਜਾਣ, ਲੋਕਾਂ 'ਚ ਜਾਣ ਤਾਂ ਪਤਾ ਲੱਗੇ ਸਥਿਤੀ ਕੀ ਹੈ। ਸਿਰਫ ਕਹਿੰਦੇ ਕੁੱਤੇ ਨੂੰ ਸਟਰਲਾਈਜ਼ ਕਰੋ, ਕੁੱਤੀ ਨੂੰ ਨਾ ਕਰੋ। ਸੋ ਇਸ ਕਰਕੇ ਕੁੱਤੇ ਦੀ ਬਾਡੀ ਲੈਂਗੁਏਜ ਨੂੰ, ਕੁੱਤੇ ਦੇ ਵਿਵਹਾਰ ਨੂੰ ਸਮਝੋ। ਡਾਂਗ ਲੈ ਕੇ ਤੁਸੀਂ ਚੱਲੋ, ਕੁੱਤੇ ਦੀਆਂ ਅੱਖਾਂ 'ਚ ਸਿੱਧੀਆਂ ਅੱਖਾਂ ਪਾ ਲਓ, ਤੁਹਾਡੇ 'ਤੇ ਹਮਲਾ ਨਹੀਂ ਕਰੇਗਾ। ਤੁਸੀਂ ਤੁਰੇ ਜਾਂਦੇ ਹੋ, ਸਕੂਟਰ 'ਤੇ ਜਾਂਦੇ ਹੋ, ਦੂਰੋਂ ਹਾਰਨ ਮਾਰਦੇ ਹੋ, ਖੰਗੂਰਾ ਮਾਰਦੇ ਹੋ, ਕੁਛ ਬੋਲ ਪੋ, ਤੁਹਾਡੇ 'ਤੇ ਅਟੈਕ ਨਹੀਂ ਕਰੇਗਾ। ਜਦੋਂ ਤੁਸੀਂ ਚੁੱਪ ਚਪੀਤੇ ਲੰਘਣ ਦੀ ਕੋਸ਼ਿਸ਼ ਕਰੋਗੇ ਤੇ ਉਹ ਤੁਹਾਡੇ 'ਤੇ ਅਟੈਕ ਕਰੇਗਾ। ਉੱਚੀ ਆਵਾਜ਼ 'ਚ ਬੋਲ ਦੋ, ਕਹਿੰਦਾ ਕਹਾਉਂਦਾ ਕੁੱਤਾ ਵੀ ਦੁਬਕ ਜਾਂਦਾ ਹੈ। ਜਿਸ ਦੌਰਾਨ ਅੰਮ੍ਰਿਤਸਰ ਨਗਰ ਨਿਗਮ ਦਾ ਦਾਅਵਾ ਕਿ ਇਸ ਨਸਬੰਦੀ ਅਭਿਆਨ ਦੀ ਸਮੱਸਿਆ ਨਾਲ ਅਸੀਂ ਕਾਬੂ ਕਰ ਰਹੇ ਹਾਂ। ਰੋਜ਼ ਕਹਿੰਦੇ ਅਸੀਂ 25 ਕੁੱਤਿਆਂ ਦੀ ਨਸਬੰਦੀ ਕਰ ਰਹੇ ਹਾਂ। ਮਹੀਨੇ 'ਚ 750 ਦੀ ਹੋ ਗਈ, ਪਰ ਵਿੱਚ ਛੁੱਟੀਆਂ ਵੀ ਨੇ। ਫਤਿਹਗੜ੍ਹ, ਸ਼ੁਕਰਚੱਕ ਅਤੇ ਨਾਰਾਇਣਗੜ੍ਹ ਸਥਿਤ ਐਨੀਮਲ ਬਰਥ ਕੰਟਰੋਲ ABC ਕੇਂਦਰ 'ਚ ਅੰਮ੍ਰਿਤਸਰ 'ਚ ਰੋਜ਼ਾਨਾ 25 ਕੁੱਤਿਆਂ ਦੀ ਨਸਬੰਦੀ ਹੋ ਰਹੀ ਹੈ। ਪਿਛਲੇ 2 ਸਾਲਾਂ 'ਚ ਕਹਿੰਦੇ ਅਸੀਂ 20,000 ਕੁੱਤਿਆਂ ਦੀ ਨਸਬੰਦੀ ਕੀਤੀ ਹੈ ਤੇ ਅੰਕੜਾ ਦੇ ਦਿੱਤਾ। ਲੇਕਿਨ ਨਸਬੰਦੀ ਦੀ ਇਹ ਗਤੀ ਸੜਕਾਂ 'ਤੇ ਵੱਧ ਰਹੇ ਕੁੱਤਿਆਂ ਨੂੰ ਨਹੀਂ ਰੋਕ ਸਕਦੀ। ਸੋ ਸਭ ਤੋਂ ਵੱਧ ਤੁਸੀਂ ਵੇਖੋ ਕਿ ਮਾਝੇ ਦੇ ਵਿੱਚ ਡੌਗ ਬਾਈਟ ਦੇ ਮਾਮਲੇ ਸਭ ਤੋਂ ਜ਼ਿਆਦਾ ਨੇ ਤੇ ਜਿਸ ਸਿਲਸਿਲੇ ਵਿੱਚ ਕਿ 25 ਕੁੱਤਿਆਂ ਦੀ ਨਸਬੰਦੀ ਤੋਂ ਬਾਵਜੂਦ ਵੀ ਜੁਲਾਈ ਮਹੀਨੇ ਤੱਕ ਮਾਝੇ ਦੇ ਵਿੱਚ 30,000 ਬੰਦਾ ਕੁੱਤੇ ਨੇ ਵੱਢ ਲਿਆ। ਸੋ ਇਸ ਕਰਕੇ ਇਸ ਸੱਚ ਨੂੰ ਸਮਝੋ। ਪਰ ਤੁਸੀਂ ਵੇਖੋ, ਜਿਸ ਤਰ੍ਹਾਂ ਮੈਂ ਹਾਦਸਿਆਂ ਦਾ ਜ਼ਿਕਰ ਕਰ ਰਿਹਾ ਸੀ ਕਿ ਬੰਗਾਲ ਦੇ ਵਿੱਚ ਵਰਧਮਾਨ ਦੇ ਵਿੱਚ 10 ਸ਼ਰਧਾਲੂ ਮਾਰੇ ਗਏ ਨੇ ਤੇ ਇੱਧਰੋਂ ਆਮ ਆਦਮੀ ਪਾਰਟੀ ਦੇ MLA ਦਾ ਐਕਸੀਡੈਂਟ ਹੋ ਗਿਆ, ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਗਿਆ ਸੀ। ਕਾਰ ਖੇਤਾਂ ਦੇ ਵਿੱਚ ਉਤਰੀ ਤੇ ਇਸ ਦੌਰਾਨ ਜ਼ਖਮੀ ਹੋਏ ਮਹਿਲਾ ਤੇ ਬੱਚੇ ਨੂੰ ਵੀ ਹਸਪਤਾਲ ਪਹੁੰਚਾਇਆ ਗਿਆ। ਇਹ ਕੱਲ੍ਹ ਹਾਦਸਾ ਵਾਪਰਿਆ ਜਦੋਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ MLA Ranveer Singh Bhullar ਹੜ੍ਹ ਪੀੜਤਾਂ ਦਾ ਹਾਲ ਚਾਲ ਜਾਣਨ ਲਈ ਗਿਆ ਸੀ ਤਾਂ ਪਿੰਡ ਧੀਰਾ ਧਾਰਾ ਦੇ ਨੇੜੇ ਉਸ ਦੀ ਕਾਰ ਖੇਤਾਂ ਦੇ ਵਿੱਚ ਪਲਟ ਗਈ, ਜਿਸ ਦੌਰਾਨ ਇਸ MLA Ranveer Singh Bhullar ਨੂੰ ਤਾਂ ਸੱਟ ਨਾ ਲੱਗੀ, ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਇਸ ਦੌਰਾਨ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਕਾਰ ਸਿੱਧੀ ਖੇਤਾਂ ਦੇ ਵਿੱਚ ਜਾ ਡਿੱਗੀ। ਹਾਲਾਂਕਿ ਇਸ ਦੌਰਾਨ ਮੋਟਰਸਾਈਕਲ ਸਵਾਰ ਸੀ ਜਿਹੜਾ ਸਾਹਮਣੇ ਆ ਰਿਹਾ ਸੀ, ਉਸ ਦੌਰਾਨ ਮਹਿਲਾ ਤੇ ਉਸ ਦਾ ਬੱਚਾ ਜ਼ਖਮੀ ਹੋ ਗਿਆ। ਟੱਕਰ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਇਹ ਬਾਈਕ ਡਿੱਗ ਪਈ, ਜਿਸ ਕਾਰਨ ਦੋਨੇ ਇਸ ਮਹਿਲਾ ਤੇ ਉਸ ਦੇ ਬੱਚੇ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਸੋ ਉਸ ਦੌਰਾਨ ਤੁਸੀਂ ਵੇਖੋ ਕਿ ਇਹ ਜਿਹੜੇ ਹਾਦਸੇ ਵਾਪਰਦੇ ਨੇ, ਇਹਨਾਂ ਦੇ ਵਿੱਚ ਅਵਾਰਾ ਕੁੱਤੇ ਵੀ ਕਾਰਨ ਬਣਦੇ ਨੇ, ਸਾਡੀ ਬੇਲੋੜੀ ਕਾਹਲ ਵੀ ਇਸ ਦੇ ਵਿੱਚ ਕਾਰਨ ਬਣਦੀ ਹੈ। ਅਤੇ ਇਹ ਜਿਹੜੇ ਰੋਜ਼ ਪੰਜਾਬ ਦੇ ਵਿੱਚ 850 ਪੰਜਾਬੀਆਂ ਦਾ ਕੁੱਤੇ ਦੁਆਰਾ ਕੱਟਿਆ ਜਾਣਾ, ਸਥਿਤੀਆਂ ਕੀ ਬਣਦੀਆਂ ਨੇ। ਸੋ ਜ਼ਿੰਦਗੀ ਨੂੰ ਸਮਝੋ, ਇਹ ਬਹੁਤੇ ਦੁੱਖ ਅਸੀਂ ਖੁਦ ਸਹੇੜੇ ਹੋਏ ਨੇ। ਸੋ ਪੰਜਾਬ ਦੇ ਇੱਕ ਦੋ ਸ਼ਰਧਾਲੂਆਂ ਦੀ ਹਿਮਾਚਲ ਦੇ ਵਿੱਚ ਮੌਤ ਹੋਈ ਹੈ। ਇਹ ਵੀ ਮਨੀ ਮਹੇਸ਼ ਯਾਤਰਾ ਤੋਂ ਲੌਟ ਰਹੇ ਸਨ, ਜਿਸ ਦੌਰਾਨ ਹਿਮਾਚਲ ਦੇ ਚੰਬਾ ਜ਼ਿਲ੍ਹੇ ਦੇ ਭਰਮੌਰ ਦੇ ਵਿੱਚ ਪੰਜਾਬ ਦੇ ਸ਼ਰਧਾਲੂਆਂ ਦੀ ਸਵਿਫਟ ਕਾਰ ਸੀ ਜਿਹੜੀ ਉਹ ਰਾਵੀ ਨਦੀ 'ਚ ਜਾ ਡਿੱਗੀ, ਜਿਸ ਦੌਰਾਨ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਅਤੇ ਇੱਕ ਲਾਪਤਾ ਆ।
ਜਿਸ 'ਤੇ ਲੱਭਣ ਦੀਆਂ ਕੋਸ਼ਿਸ਼ਾਂ ਨੇ। ਜ਼ਖਮੀਆਂ ਦੇ ਵਿੱਚ ਮੱਲ ਸਿੰਘ 36 ਸਾਲਾ ਪੁੱਤਰ ਬਲਵਿੰਦਰ ਸਿੰਘ ਤੇ ਬੰਟੀ 19 ਸਾਲਾ ਪੁੱਤਰ ਗੁਰਜੀਤ ਸਿੰਘ, ਦੋਨੇ ਖਨੌਰੀ ਦੇ ਮੰਡੀ ਮੂਣਕ ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਸਨ ਤੇ 2 ਦੀ ਮੌਤ ਹੋ ਗਈ, ਇੱਕ ਲਾਪਤਾ ਹੈ। ਸੋ ਇਹ ਕਾਰ ਰਾਵੀ ਦਰਿਆ 'ਚ ਡਿੱਗੀ ਹੈ। ਇੱਧਰੋਂ 4 ਸ਼ਰਧਾਲੂ ਮੋਗਾ ਦੇ ਪਿੰਡ ਦੇ ਸਨ, ਸੋ ਮਣੀ ਮਹੇਸ਼ ਦੀ ਯਾਤਰਾ ਤੋਂ ਆ ਰਹੇ ਸਨ, ਜਾਣੀ ਕਿ 6 ਸ਼ਰਧਾਲੂ ਨੇ ਜਿਹੜੇ ਮਣੀ ਮਹੇਸ਼ ਦੀ ਯਾਤਰਾ ਦੇ ਦੌਰਾਨ ਪੰਜਾਬ ਦੇ ਸੰਗਰੂਰ ਦੇ ਤੇ ਮੋਗੇ ਦੇ ਮਾਰੇ ਗਏ ਨੇ। ਤੇ ਇਹ ਜਿਹੜੀ PB 03 ਗੱਡੀ ਪੰਜਾਬ ਦੇ ਸੰਗਰੂਰ ਦੇ ਸੀ, 5 ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ 2 ਮਾਰੇ ਗਏ, ਇੱਕ ਲਾਪਤਾ। ਤੇ ਇਹ ਵੀ ਅਸਲ ਦੇ ਵਿੱਚ ਕੁੱਤੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਰਾਵੀ ਨਦੀ 'ਚ ਡਿੱਗੇ ਨੇ। ਤੁਸੀਂ ਵੇਖੋ ਹੁਣ ਇਹਨਾਂ ਭਗਤਾਂ ਨੂੰ ਕੌਣ ਸਮਝਾਵੇ ਕਿ ਕੁੱਤੇ ਸਿਰਫ ਕੱਟਦੇ ਨਹੀਂ। ਆਹ ਜਿਹੜੇ ਮਣੀ ਮਹੇਸ਼ ਦੀ ਯਾਤਰਾ ਕਰਕੇ ਆਏ ਸੀ, ਮਣੀ ਮਹੇਸ਼ ਜੀ ਦੀ ਵੀ ਮਿਹਰਬਾਨੀ ਹੋਏ, 2 ਮਾਰੇ ਗਏ ਨੇ, ਤੀਜਾ ਲਾਪਤਾ। ਹੁਣ ਜੇ ਗੱਡੀ ਉਹ ਰਾਵੀ 'ਚ ਡਿੱਗੀ ਹੈ, ਲਾਪਤਾ, ਤਾਂ ਇਹਦਾ ਮਤਲਬ ਚਾਂਸ ਬਹੁਤ ਘੱਟ ਨੇ, ਸੌਰੀ ਟੂ ਸੇ। ਉਮੀਦ ਕਰੀਏ ਕਿ ਤੰਦਰੁਸਤ ਬਚੇ। ਹੁਣ ਇਹ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਇਹ ਵੀ ਕੁੱਤੇ ਦੇ ਕਾਰਨ ਗਈ ਹੈ। ਬਹੁਤ ਸਾਰੇ ਹਾਦਸੇ ਟਰੇਸ ਨਹੀਂ ਹੁੰਦੇ ਕਿ ਡਰਾਈਵਰ ਦੀ ਗਲਤੀ ਹੈ, ਹਾਦਸਾ ਅਵਾਰਾ ਜਾਨਵਰਾਂ ਨਾਲ ਹੁੰਦਾ। ਸੋ ਸਮੇਂ ਦੇ ਸੱਚ ਨੂੰ ਸਮਝੋ, ਸੋ ਜ਼ਰੂਰ ਇਸ ਦੇ ਬਾਰੇ ਸੋਚੋ, ਕੁੱਤਿਆਂ ਦੀ ਨਸਬੰਦੀ ਦੇ ਨਲਬੰਦੀ ਦੇ ਬਾਰੇ ਸੋਚੋ, ਤਾਂ ਹੀ ਕੁਛ ਨਾ ਕੁਛ ਹੋ ਸਕੇਗਾ। ਨਹੀਂ ਤਾਂ ਤੁਸੀਂ ਵੇਖੋ ਕਿ ਆਹ ਸਾਡੇ ਜਿਹੜੇ ਅਖੌਤੀ ਸਿਆਸਤਦਾਨ ਕਹਿੰਦੇ ਲੋਕ ਨੇ ਤੇ ਜਾਂ ਇਹ ਜਿਹੜੇ ਆਪਣੇ ਆਪ ਨੂੰ ਨੈਸ਼ਨਲ ਐਨੀਮਲ ਵੈਲਫੇਅਰ ਬੋਰਡ ਜੀ, ਫਲਾਂ ਬੋਰਡ ਜੀ, ਮਤਲਬ ਪ੍ਰੈਕਟੀਕਲ ਨੌਲੇਜ ਇਹਨਾਂ ਲੋਕਾਂ ਨੂੰ ਨਹੀਂ ਹੈ। ਸੋ ਧਰਮ, ਕਿਉਂਕਿ ਕੁੱਤੇ ਮਾਰਨਾ ਕੋਈ ਉਹ ਨਹੀਂ ਹੈ, ਅਸਲ ਦੇ ਧਰਮ ਦਾ ਪੇਚ ਫਸਦਾ ਹੈ। ਕਿਉਂਕਿ ਹਾਲਾਂਕਿ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਵੀ ਕੁੱਤਾ ਠੀਕ ਹੈ, ਭੈਰੋਂ ਦਾ ਵਾਹਨ ਮੰਨਿਆ ਜਾਂਦਾ, ਪਰ ਕੁੱਤੇ ਨੂੰ ਸੋਹਣਾ ਜਾਨਵਰ ਵੀ ਨਹੀਂ ਮੰਨਿਆ ਜਾਂਦਾ। ਮੁਸਲਮਾਨ ਧਰਮ 'ਚ ਨਹੀਂ ਮੰਨਿਆ ਜਾਂਦਾ ਸੋਹਣਾ ਜਾਨਵਰ। ਸਿੱਖ ਤਾਂ ਚਲੋ ਬਾਹਲਾ ਬੋਦਰ ਨਹੀਂ ਕਰਦੇ, ਉਹ ਤਾਂ ਬਾਜ ਤੱਕ ਹੀ ਸੀਮਿਤ ਨੇ, ਪਰ ਬਾਜ ਵੀ ਕਿਹੜਾ ਘੱਟ ਗੁਜ਼ਾਰਦਾ, ਆਲ੍ਹਣਿਆਂ ਦੇ ਵਿੱਚੋਂ ਬੋਟ ਚੁੱਕ ਚੁੱਕ ਖਾਂਦਾ। ਪਰ ਇਸ ਸਿਲਸਿਲੇ ਵਿੱਚ ਜਿਹੜਾ ਧਰਮ ਇੱਕ ਬੇਲੋੜੀ, ਜੇ ਮੈਂ ਸਮਝਦਾ ਨਾ ਕਿ ਇਸ ਮਾਮਲੇ 'ਚ ਅੜਿੱਕਾ ਬਣਦਾ ਹੈ। ਸੁਪਰੀਮ ਕੋਰਟ ਦੇ ਹੁਕਮ ਹੋਏ ਨੇ, ਹੋਣਾ ਪਾਉਣਾ ਇਸ ਮੁਲਕ 'ਚ ਕੁਛ ਨਹੀਂ, ਕਿਉਂਕਿ ਵੋਟ ਬੈਂਕ ਹੈ ਨਾ, ਜਿਹੜੇ ਐਲੀਟ ਲੋਕ ਨੇ ਉਹਨਾਂ ਨੇ ਫੋਬੀਆ ਪਾਲ ਰੱਖਿਆ। ਆ ਮਨੀ ਮਹੇਸ਼ ਤੋਂ ਆਉਂਦਿਆਂ ਕੁੱਤੇ ਦੇ ਕਾਰਨ ਕਾਰ ਰਾਵੀ 'ਚ ਡਿੱਗੀ ਹੈ ਮੂਣਕ ਦੀ, ਪਰ ਮੰਨਣਾ ਥੋੜ੍ਹੀ ਹੈ, ਉਹ ਕਹਿਣਗੇ ਲਿਖਿਆ ਸੀ ਜੀ, ਕੁਛ ਨਹੀਂ ਹੋ ਸਕਦਾ ਇਹਨਾਂ ਲੋਕਾਂ ਦਾ, ਅਫਸੋਸ ਹੈ। ਖੈਰ, ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਸਾਡੇ ਪ੍ਰੋਗਰਾਮਾਂ ਦਾ ਲਿੰਕ ਮੰਗਵਾਉਣ ਵਾਸਤੇ 9876309655 ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ।